ਮੇਰਾ ਨਾਮ ਹੈਗਾ ਚਰਨਜੀਤ ਸਿੰਘ ਜੀ।
ਕਿਹੜਾ ਪਿੰਡ?
ਪਿੰਡ ਕਾਲੇਵਾਲ ਫੱਟੀ ਜੀ।
ਕੀ ਹੋ ਗਿਆ ਅੱਜ ਇਕੱਠੇ ਹੋਏ ਥਾਣ ਚੌਕੀ ਮੁੰਡੇ?
ਅਸੀਂ ਇਸ ਕਰਕੇ ਇਕੱਠੇ ਹੋਏ ਜੀ, ਮੇਰੇ ਮੁੰਡੇ ਨਾਲ ਗੁਰਮੁਖ ਸਿੰਘ ਉਰਫ ਭੋਲਾ, ਉਹਦੇ ਨਾਲ ਧੱਕਾ ਹੋਇਆ ਜੀ। ਜਦੋਂ ਉਹਨੇ ਧੱਕਾ ਕੀਤਾ ਇਹ ਬੇ ਗੱਡੀ ਦਾ ਪਰਚਾ ਲਿਖਾਉਂਦੇ ਸੀ, ਗੱਡੀ ਦੀ ਚੋਰੀ ਹੋਈ ਆ, ਤੇ ਉਸ ਤੋਂ ਬਾਅਦ ਜਦੋਂ ਗੱਡੀ ਦੀ ਚੋਰੀ ਹੋਈ ਤਾਂ ਇਹ ਬੰਦਿਆਂ ਨੇ ਕੀ ਕੀਤਾ, ਸਾਡੇ ਮੁੰਡੇ ਨੂੰ ਸੱਦਿਆ ਵੀ ਬਿਆਨ ਲੈਣੇ ਆ ਤੁਹਾਡੇ, ਤੇ ਬਿਆਨ ਦੇ ਕਰਕੇ ਸੱਦ ਕੇ ਇਹਨੂੰ ਮੁੰਡੇ ਨੂੰ ਸਾਡੇ ਭੋਲੇ ਨੂੰ ਇੱਥੇ ਬਿਠਾ ਲਿਆ ਜੀ। ਜਦੋਂ ਬਿਠਾ ਲਿਆ, ਬਿਠਾ ਕੇ ਨਹੀਂ ਸਾਢੇ ਨੌ ਵਜੇ ਸਾਨੂੰ ਫੋਨ ਕੀਤਾ ਵੀ ਆ ਕੇ ਆਪਣੇ ਮੁੰਡੇ ਨੂੰ ਲੈ ਜਾਓ। ਅਸੀਂ ਮੁੰਡੇ ਨੂੰ ਲੈ ਗਏ। ਦੂਏ ਦਿਨ ਕਹਿੰਦੇ ਵੀ ਨੌ ਵਜੇ ਪੇਸ਼ ਕਰੋ। ਅਸੀਂ ਸਾਢੇ ਦਸ ਵਜੇ, ਮੀਂਹ ਪੈਂਦਾ ਸੀਗਾ ਜੀ, ਤੇ ਸਾਢੇ ਦਸ ਵਜੇ ਅਸੀਂ ਉਹਨੂੰ ਪੇਸ਼ ਕੀਤਾ। ਜਦੋਂ ਪੇਸ਼ ਕੀਤਾ ਤਾਂ ਇਹਨੇ ਸਾਰੀ ਦਿਹਾੜੀ ਮੁੰਡਾ ਨਹੀਂ ਛੱਡਿਆ। ਸ਼ਾਮ ਨੂੰ ਜਾ ਕੇ ਇਹਨੇ ਚਾਰ ਪੰਜ ਵਜੇ ਦੇ ਵਿਚਾਲੇ ਵਿਚਾਲੇ ਇਹਨੇ ਤਾਂ ਪਰਚਾ ਗੋਲੀਆਂ ਦਾ ਪਾਤਾ ਜੀ। ਜਦੋਂ ਗੋਲੀਆਂ ਦਾ ਪਰਚਾ ਪਾਇਆ, ਮੁੜ ਕੇ ਅਸੀਂ ਇਹਨਾਂ ਤੋਂ ਪੁੱਛਿਆ ਵੀ ਮੈਂ ਐਸਐਸ ਸਾਹਿਬ ਦੇ ਵੀ ਗਿਆ, ਉੱਥੇ ਮਾਲਪੁਰ ਥਾਣੇ ਗਿਆ ਜੀ। ਉਹ ਐਸਐਚਓ ਨੇ ਵੀ ਇਹ ਬੋਲਿਆ ਵੀ ਇਹ ਗੋਲੀਆਂ ਤਾਂ ਹੁਣ ਪੈ ਗਈਆਂ, ਅਸੀਂ ਕੀ ਕਰ ਸਕਦੇ ਹਾਂ? ਜਦੋਂ ਪਰਚਾ ਹੋ ਗਿਆ, ਅਸੀਂ ਕੁਝ ਨਹੀਂ ਕਰ ਸਕਦੇ। ਮੈਨੂੰ ਤਾਂ ਹੁਣ ਇਹ ਚਾਹੀਦਾ ਵੀ ਮੈਂ ਇੱਥੇ ਖੜਾ ਗਰੀਬ ਨਵਾਜ਼ ਆ, ਵੀ ਮੈਨੂੰ ਆਪਣਾ ਜੋ ਵੀ ਮੇਰੇ ਮੁੰਡੇ ਤੇ ਗਲਤ ਅ, ਪਰਚਾ ਪਿਆ, ਮੈਨੂੰ ਆਪਣਾ ਨਾ ਮੇਰਾ ਜੋ ਵੀ ਹੈਗਾ ਮੇਰਾ ਬਣਦਾ ਮੈਨੂੰ ਮਿਲਣਾ ਚਾਹੀਦਾ ਜੀ।
ਮੁੰਡੇ ਤੇ ਪਹਿਲਾਂ ਵੀ ਕੋਈ ਪਰਚਾ ਆ?
ਉਹਦੇ ਪਰਚਾ ਹੈਗਾ ਜੀ, ਲੜਾਈ ਝਗੜਿਆਂ ਦਾ ਪਰਚਾ ਸੀ, ਉਹ ਬਿਲਕੁਲ ਬਰੀ ਹੋ ਗਿਆ ਜੀ, ਫ੍ਰੀ ਹੋ ਗਿਆ ਸੀ।
ਬੀਬੀ ਜੀ ਦਾ।
ਇਹ ਭਾਜੀ ਸਾਡਾ ਵੀ ਜਿੱਦਾਂ ਮੁੰਡਾ ਇਹਨਾਂ ਨੇ ਨਜਾਇਜ਼ ਫੜਿਆ ਸੀਗਾ, ਗੱਡੀ ਦਾ ਪਰਚਾ ਸੀਗਾ ਇਹਨਾਂ ਨੇ ਸਾਡਾ। ਗੱਡੀ ਦੇ ਪਰਚੇ ਤੋਂ ਬਾਅਦ ਇਹਨਾਂ ਨੂੰ ਕਹਿੰਦੇ ਜੀ ਬਿਆਨ ਦੇਣੇ ਮੁੰਡੇ ਦੇ। ਉਹਨਾਂ ਦੇ ਘਰ ਗੱਡੀ ਧੋਣ ਗਿਆ ਸੀਗਾ ਤਾਂ ਉਹਨਾਂ ਨੇ ਮੁੰਡੇ ਨੇ ਕਹਿੰਦਾ ਜੀ ਉਹਨਾਂ ਦੀ ਤੀਏ ਚੌਥੇ ਦਿਨ ਗੱਡੀ ਚੋਰੀ ਹੋ ਗਈ, ਗੱਡੀ ਚੋਰੀ ਹੋ ਗਈ ਉਹਨਾਂ ਦੀ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਕਹਿੰਦੇ ਵੀ ਬਿਆਨ ਦੇਣੇ ਗੱਡੀ ਦੇ ਤਾਂ ਵੀ ਤੂੰ ਇੱਥੇ ਆਓ ਚੌਂਕੀ। ਅਸੀਂ ਚੌਂਕੀ ਆ ਗਏ। ਚੌਂਕੀ ਤੋਂ ਬਾਅਦ ਕਹਿੰਦੇ ਜੀ ਉਹਨੂੰ ਦੀਪੇ ਨੂੰ ਛੱਡ ਦਿੱਤਾ ਇਹਨਾਂ ਨੇ, ਦੀਪੇ ਨੂੰ ਛੱਡ ਦਿੱਤਾ, ਇਹਨੂੰ ਫੜ ਲਿਆ। ਇਹਨੂੰ ਕਹਿੰਦੇ ਵੀ ਨੌ ਵਜੇ ਮੁੰਡਾ ਲੈ ਜਾਓ ਤੁਸੀਂ ਆਪਣਾ। ਅਸੀਂ ਨੌ ਵਜੇ ਮੁੰਡਾ ਲੈ ਗਏ। ਦੂਏ ਦਿਨ ਕਹਿੰਦੇ ਵੀ ਮਾਤਾ ਪੇਸ਼ ਕਰਾ ਦਿਓ। ਅਸੀਂ ਸਾਢੇ ਦਸ ਵਜੇ ਆ ਕੇ ਪੇਸ਼ ਕਰਾਤਾ ਇਹਨੂੰ, ਮੀਂਹ ਪੈਂਦਾ ਸੀ ਬਹੁਤ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਸਾਰਾ ਦਿਨ ਮੁੰਡਾ ਨਹੀਂ ਛੱਡਿਆ, ਸਾਰਾ ਦਿਨ ਛੱਡਿਆ ਨਹੀਂ ਮੁੰਡਾ। ਸੀ ਮਗਰ ਨਹੀਂ ਕੋਈ ਆਏ। ਕਹਿੰਦਾ ਮੰਮੀ ਗੱਡੀ ਦਾ ਪਰਚਾ ਆ। ਕੋਈ ਗੱਲ ਨਹੀਂ, ਗੱਡੀ ਇਹਨਾਂ ਨੂੰ ਲੱਭ ਪਈ ਆ, ਗੱਡੀ ਲੱਭ ਪਈ ਆ, ਵੀ ਸਾਨੂੰ ਕੋਈ ਦੂਸਰਾ ਨਹੀਂ ਹੈਗਾ ਹਨਾ, ਵੀ ਤੁਸੀਂ ਕੋਈ ਨਾ ਮੇਰੇ ਮਗਰ ਆਇਓ। ਉਹ ਆਇਆ ਨਹੀਂ, ਸਾਰਾ ਦਿਨ ਨਹੀਂ ਮਗਰ ਆਇਆ ਮੁੰਡਾ ਕੋਈ ਨਹੀਂ, ਅਸੀਂ ਆਏ ਇਹਦੇ ਮਗਰ। ਇਹਨਾਂ ਨੇ ਪੰਜ ਵਜੇ ਜਾ ਕੇ ਇਹਨਾਂ ਨੇ ਪਰਚਾ ਉਹਦੇ ਤੇ ਪਾਤਾ ਮੁੰਡੇ ਦਾ।
ਕਾਹਦਾ ਦਿੱਤਾ ਪਰਚਾ, ਕਾਹਦਾ ਦਿੱਤਾ?
ਗੋਲੀਆਂ ਦਾ। ਕਹਿੰਦੇ ਵੀ ਗੋਲੀਆਂ ਤੇਰੇ ਕੋਲੋਂ ਨਿਕਲ, ਕਹਿੰਦੇ ਚੱਕ ਲਾ ਗੋਲੀਆਂ, ਨਹੀਂ ਤਾਂ ਤੇਰੇ ਗੋਲੀ ਮਾਰ ਦੇ।
ਖਾਂਦਾ ਮੁੰਡਾ ਤੁਹਾਡਾ ਗੋਲੀਆਂ?
ਗੋਲੀ ਉਹ ਉਹ ਇੱਕ ਸਰਕਾਰੀ ਗੋਲੀ ਖਾਂਦਾ ਸੀਗਾ।
ਇੱਕ ਸਰਕਾਰ
ਬੰਦੇ ਦਾ ਵੀ ਕਰ ਤੇ ਹੁਣ ਇੱਥੇ ਆਏ ਆ, ਹੁਣ ਕੀ ਕਹਿੰਦੇ ਆ?
ਲਿਫਾਫਾ। ਹੁਣ ਤੁਸੀਂ ਫੈਸਲਾ ਕਰੋ ਜੋ ਸਾਡੇ ਨਾਲ ਕਹਿੰਦੇ ਆ ਇਹ ਵੀ ਮੁੰਡਾ ਕੱਢੋ ਜਾਂ ਸਾਡਾ ਮੋਟਰਸਾਈਕਲ ਦਵੋ।
ਇਨਸਾਫ ਹੋਣਾ।
ਮੋਟਰਸਾਈਕਲ ਦਾ ਕੀ ਰੌਲਾ ਹੈ ਜੀ?
ਮੋਟਰਸਾਈਕਲ ਮੁ- ਮੁੰਡੇ ਨੇ ਕਿਸੇ ਤੋਂ ਲਿਆ ਸੀ ਮੁੱਲ, ਉਹ ਤੋਂ ਬਾਅਦ ਅਸੀਂ ਪੈਸੇ ਦੇ ਦਿੱਤੇ ਸੀਗੇ।
ਉਹ ਅਸੀਂ ਪੈਸਾ ਉਤਾਰ ਦਿੱਤਾ ਜੀ।
ਉਹ ਪਹਿਲਾਂ ਉਹਦੇ ਕਾਗਜ਼ ਅਸੀਂ ਲਿਆਏ ਸੀ ਮੁੰਡੇ ਦੇ। ਉਹ ਕਹਿੰਦਾ ਵੀ ਮਾਤਾ ਇਹ, ਉਹ ਮੁਨਸ਼ੀ ਕਹਿੰਦਾ ਵੀ ਮਾਤਾ ਤੁਸੀਂ ਆਪਣੇ ਨਾਂ ਕਰਾਓ ਮੋਟਰਸਾਈਕਲ। ਅਸੀਂ ਫਿਰ ਆਪਣੇ ਨਾਂ 'ਤੇ ਮੋਟਰਸਾਈਕਲ, ਉਹਦੇ ਸਾਈਨ ਹੋਏ, ਉਹ ਸਰਪੰਚ ਦੇ ਉਹਨਾਂ ਦੇ ਸਾਈਨ ਹੋਏ ਉਹ ਆ। ਇਹਨਾਂ ਨੇ ਫੇਰ ਨਹੀਂ ਸਾਨੂੰ ਮੋਟਰਸਾਈਕਲ ਦਿੱਤਾ। ਕਹਿੰਦੇ ਜੀ ਤੁਸੀਂ ਦੂਆ ਕਰੋ ਵੀ ਉਹਨੂੰ ਲਿਆਓ।
ਜੇ- ਜਿਹਦਾ ਮੋਟਰਸਾਈਕਲ ਉਹਨੂੰ ਲੈ ਕੇ ਆਓ।
ਉਹਦਾ ਤਾਂ ਰੌਲਾ ਹੀ ਨਹੀਂ ਰਹਿ ਗਿਆ ਕੋਈ ਮੋਟਰਸਾਈਕਲ ਵਾਲੇ ਦਾ, ਜਦ ਉਹਨੇ ਸਾਨੂੰ ਵੇਚ ਦਿੱਤਾ, ਸਾਈਨ ਕਰ ਦਿੱਤੇ ਸਾਰੇ।
ਹੁਣ ਤੁਹਾਡੇ ਕੋਲ ਐਫੀਡੇਵਿਟ ਹੈਗਾ ਆ?
ਹਾਂਜੀ, ਹੈਗਾ ਆ, ਸਾਈਨ ਉਹਦੇ ਹੋਏ ਹੋ ਆ, ਸਾਰਾ ਕੁਝ ਹੋਇਆ ਆ।
ਹਾਂਜੀ, ਹੈਗਾ।